ਅਸ਼ੋਕ।
ਅਸ਼ੋਕ ਜੀ, ਕੀ ਰਾਤ ਕੀ ਗੱਲਬਾਤ ਹੋਈ ਹੈ? ਕਿੰਨੇ ਕੁ ਵਜੇ ਦੀ ਗੱਲ ਆ?
9:45।
ਕਿੰਨਾ ਕੁ ਤੇਲ ਪਵਾਇਆ ਗਿਆ?
2100 ਰੁਪਏ ਦਾ ਜੀ। 9:45 ਵਜੇ ਦੇ ਕਰੀਬ ਹੁੰਦਾ ਟਾਈਮ ਸੀ।
ਹੂੰ।
ਉਹਨੇ ਤੇਲ ਪਵਾ ਕੇ ਗੱਡੀ ਭੱਜ ਗਈ।
ਕਿਹੜੀ ਗੱਡੀ?
ਉਹ ਟਰੂ ਗੱਡੀ ਸੀ। ਅਸ਼ੋਕ।
ਅਸ਼ੋਕ ਜੀ, ਕੀ ਰਾਤ ਕੀ ਗੱਲਬਾਤ ਹੋਈ ਹੈ? ਕਿੰਨੇ ਕੁ ਵਜੇ ਦੀ ਗੱਲ ਆ?
9:45।
ਕਿੰਨਾ ਕੁ ਤੇਲ ਪਵਾਇਆ ਗਿਆ?
2100 ਰੁਪਏ ਦਾ ਜੀ। 9:45 ਵਜੇ ਦੇ ਕਰੀਬ ਹੁੰਦਾ ਟਾਈਮ ਸੀ।
ਹੂੰ।
ਉਹਨੇ ਤੇਲ ਪਵਾ ਕੇ ਗੱਡੀ ਭੱਜ ਗਈ।
ਹੂੰ। ਕਿਹੜੀ ਗੱਡੀ ਸੀ?
ਉਹ ਟਰੂ ਗੱਡੀ ਸੀ।
ਹੂੰ। ਕੀ ਬਾਹਰ ਨਿਕਲੇ ਸੀ?
ਕੋਈ ਨਹੀਂ ਨਿਕਲਿਆ ਬਾਹਰ।
ਹੂੰ।
ਤੇਲ ਪਵਾ ਕੇ ਬਸ ਢੱਕਣ ਲੱਗੇ ਲਾਉਣ, ਭੱਜ ਗਏ।
ਹੂੰ। ਤੁਸੀਂ ਪਿੱਛੇ ਭੱਜੇ?
ਹਾਂ, ਉਹਦੇ ਢੱਕਣ ਮਾਰਿਆ, ਉਹਦਾ ਗੱਡੀ ਦਾ ਲਾਈਟ ਟੁੱਟ ਗਈ।
ਹੂੰ।
ਉਹ ਭੱਜ ਗਿਆ।
ਕੀ ਬੋਲਣਾ ਚਾਹੁੰਦੇ?
ਇਹ ਬਸ ਇਹੀ ਕਹਿਣਾ ਚਾਹੁੰਦੇ ਸੀ ਵੀ ਇਹ ਜਿਹੜੇ ਵੀ ਵਾਰਦਾਤ ਹੁੰਦੀ ਹੈ, ਬਹੁਤ ਜ਼ਿਆਦਾ ਤਿੰਨ ਚਾਰ ਵਾਰ ਹੋ ਗਈ ਸਾਡੇ ਨਾਲ ਇੱਥੇ, ਅਤੇ ਕੋਈ ਇਸ 'ਤੇ ਐਕਸ਼ਨ ਉਕਸ਼ਨ ਨਹੀਂ ਹੁੰਦਾ, ਕੁਝ ਨਹੀਂ। ਹਰ ਵਕਤ ਅੱਜ ਕੱਲ੍ਹ ਹੋਰ ਜ਼ਿਆਦਾ ਰਾਤ ਨੂੰ ਕੰਮ ਕਰਨਾ ਬਹੁਤ ਔਖਾ ਹੋ ਗਿਆ। ਜੋ ਵੀ ਆਉਂਦਾ ਪਰੇਸ਼ਾਨ ਹੀ ਕਰਦਾ ਹੈ।
ਪੁਲਿਸ ਆਈ?
ਪੁਲਿਸ PCR ਵਾਲੇ ਆਏ ਸੀ ਬਾਅਦ 'ਚ।
ਹੋਰ ਕੋਈ ਨਹੀਂ ਆਇਆ।
ਹੋਰ ਤਾਂ ਨਹੀਂ ਆਇਆ ਕੋਈ।
ਸਰ।
ਰਾਮ ਲਾਲ ਗਰਗ ਜੀ।
ਗਰਗ ਸਾਹਿਬ, ਕੀ ਵਾਕਿਆ ਹੋਇਆ? ਕੀ ਕਦੋਂ ਦੀ ਘਟਨਾ?
ਇਹ ਰਾਤ ਸਾਡੇ ਫੇਰ ਇੱਕ ਕਾਰ ਆਈ, ਕਰੂਜ਼ ਗੱਡੀ ਸੀਗੀ। ਉਹਨੇ ਰਾਤ ਤੇਲ ਪਾਉਣ ਵਾਸਤੇ ਆਈ, ਮੁੰਡਾ ਉੱਥੇ ਤੇਲ ਪਾ ਕੇ ਗਿਆ ਹੀ ਹੈ, ਪਾਉਣ ਲੱਗੀ ਹੈ ਤਾਂ ਉਹਨੇ ਨੇ ਤੇਲ ਪਵਾ ਕੇ ਨਾਲ ਨਾਲ ਗੱਡੀ 'ਤੇ ਸੈਲਫ ਮਾਰਿਆ, ਗੱਡੀ ਭੱਜ ਗਈ ਜੀ ਰਾਤ। ਇਹ ਸਾਡੇ ਅੱਜ ਇੱਕ ਪਹਿਲਾ ਵਾਕਾ ਨਹੀਂ ਹੈਗਾ, ਇਹ 2 ਸਾਲਾਂ 'ਚ ਚੌਥੀ ਪੰਜਵੀਂ ਵਾਰ ਦਾ ਵਾਕਾ ਹੈਗਾ। ਅੱਜ ਤੋਂ 2 ਸਾਲ ਪਹਿਲਾਂ ਸਾਡੇ ਨਵਾਂ ਪੰਪ ਜਿਹੜਾ ਇੱਧਰ HP ਦਾ ਪੰਪ ਲਾਇਆ ਹੋਇਆ ਹੈ, ਉੱਥੋਂ ਬੱਚਾ ਆਪਦਾ ਹਿਸਾਬ ਲੈ ਕੇ ਅਤੇ ਸਮਾਨ ਕਲੋਨੀ ਦੇ ਵਿੱਚ ਦੀ ਆਇਆ ਅਤੇ 1,43,000 ਰੁਪਇਆ ਖੋਹ ਕੇ ਲੈ ਗਏ ਸੀਗੇ ਉਸ ਵੇਲੇ ਵੀ। ਉਹ ਵੀ 2 ਸਾਲ ਹੋ ਗਏ, ਅੱਜ ਤੱਕ ਸਾਡੀ ਨਾ ਰਿਕਵਰੀ ਹੋਈ ਹੈ, ਨਾ ਕੋਈ ਬੰਦੇ ਫੜੇ ਗਏ ਨੇ। ਇੰਨਾ ਬੁਰਾ ਹਾਲ ਹੈ। ਅਸੀਂ ਜਿਹੜਾ ਵੀ ਹੈਗਾ ਜੀ, ਅਸੀਂ ਤਾਂ ਜਿਹੜੀ ਪਹਿਲਾਂ ਅਸੀਂ ਮਾਨ ਸਾਹਿਬ ਦੀ ਸਰਕਾਰ ਨੂੰ ਵੋਟ ਦੇਖਦੇ ਹੋਏ ਵੋਟਾਂ ਪਾਈਆਂ ਸੀਗੀਆਂ, ਅੱਜ ਤੱਕ ਕਿਸੇ ਨੂੰ ਵੀ ਕੋਈ ਇਨਸਾਫ ਨਹੀਂ ਹੋਇਆ। ਉਦੋਂ ਜ਼ਿਆਦਾ ਗੁੰਡਾਗਰਦੀ ਵਧੀ ਪਈ ਹੈਗੀ ਹੈ ਜੀ।
ਤੁਸੀਂ ਆਖਿਆ ਪੰਜਵੀਂ ਵਾਰ ਹੋਇਆ ਤੇ ਰਾਤ ਕਿੰਨੇ ਦਾ ਤੇਲ ਪਵਾ ਕੇ?
ਹਾਂਜੀ। ਰਾਤ 2100 ਦਾ ਪਵਾ ਕੇ ਗਏ। ਅੱਜ ਇਹ ਪੰਜਵਾਂ ਛੇਵਾਂ ਵਾਕਾ ਹੈਗਾ ਸਾਡੇ ਪੰਪਾਂ 'ਤੇ।
ਕੀ
ਅਸੀਂ ਤਾਂ ਕਹਿੰਦੇ ਜੇ ਇੱਦਾਂ ਹੀ ਹਾਲਤ ਖਰਾਬ ਹੋਈ, ਅਸੀਂ ਆਪਣੇ ਵਪਾਰ ਬੰਦ ਕਰਕੇ ਇੱਥੋਂ ਛੱਡ ਕੇ ਚਲੇ ਜਾਵਾਂਗੇ। ਇਹੀ ਹਾਲ ਹੈ, ਝੂਠੇ ਪਰਚੇ ਸਭ 'ਤੇ ਦਰਜ ਹੋਈ ਜਾਂਦੇ ਨੇ, ਜਿਹੜੇ ਲੁਟੇਰੇ ਨੇ ਉਹਨਾਂ ਨੂੰ ਕਿਸੇ ਨੂੰ ਫੜਿਆ ਨਹੀਂ ਜਾਂਦਾ। ਇਹ ਤਾਂ ਮੈਂ MLA ਭਰਾ ਸਾਹਿਬ ਨੂੰ ਵੀ ਕਹਿਣਾ ਵੀ ਭਰਾ ਮੈਡਮ, ਮੈਨੂੰ 1966 76 ਦਾ ਪੰਪ ਲੱਗਿਆ ਹੋਇਆ ਹੈਗਾ ਸਾਡੇ ਪੰਪ ਦਾ, ਜਿਹੜੇ ਪਹਿਲਾਂ ਕਦੇ ਸਾਡਾ ਕੋਈ ਵਾਕਿਆ ਨਹੀਂ ਹੋਏ ਸੀਗੇ, ਜਿਹੜੇ ਹੁਣ 2 ਸਾਲਾਂ 'ਚ ਸਾਡੇ ਪੰਪਾਂ 'ਤੇ ਲੋਕਾਂ ਨੂੰ ਰਹਿਣਾ ਦੁੱਭਰ ਹੋ ਰਿਹਾ। ਵਪਾਰ ਦਾ ਕੀ ਹਾਲ ਹੋਇਆ ਪਿਆ ਹੈਗਾ।